ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਭਗਵਾਨ ਦਾਸ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
7839967168 ਜੀ।
7839967168।
ਹਾਂਜੀ।
ਆਪਾਂ ਕੱਲ ਵੀਡੀਓ ਪਾਈ ਸੀ ਤਾਈ ਸੂਈ ਦੀ ਬੈੜ ਦੀ, ਬੈਗੀ ਨਾਲ ਦੀ ਨਾਲ।
ਹਾਂਜੀ।
ਠੀਕ ਹੈ, ਜਿਹੜੀ ਅੱਜ ਆਪਾਂ ਇਹ ਬੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ, ਬੱਚਾ ਇਹਨੇ ਕੀ ਦਿੱਤਾ?
ਬੱਚੀ ਹੈ ਜੀ, ਜਰਸੀ।
ਠੀਕ ਹੈ, ਮਗਰ ਕਾਫੀ ਕਲਰ ਦੀ ਆ ਗਈ ਬੱਚੀ, ਹਨਾ?
ਕਾਫੀ ਕਲਰ। ਹਾਂਜੀ।
ਸੋ ਦੇਖੋ ਬੱਚਾ ਬਹੁਤ ਪਿਆਰਾ, ਮਗਰ ਕਾਫੀ ਕਲਰ ਦੀ HF ਦੇ ਪੇਟੋਂ ਜਰਸੀ ਪੈਦਾ ਹੋਈ ਆ। ਜਿਹੜਾ ਵੀਰ ਸਾਂਭ ਲੂ ਬੱਚੀ ਨੂੰ, ਨਜ਼ਾਰੇਦਾਰ ਚੰਗੀ ਪੰਜਾਬ ਵਾਲੀ ਜਰਸੀ ਤਿਆਰ ਹੋਊਗੀ। ਤੇ ਜੇਰ ਜੁਰ ਜਮਾ ਡਨ ਆ ਜੀ?
ਹਾਂਜੀ।
ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ ਜੀ ਇਹ?
ਇਹ 20 ਕਿਲੋ ਦੁੱਧ ਦੇ ਦੂ ਜੀ।
ਚੋਣ ਚਵਾ ਕਿਵੇਂ ਆ?
ਇੱਕ ਨੰਬਰ ਆ ਜੀ।
ਧਾਰਾਂ ਦੇਖ ਸਕਦੇ ਹੋ, ਚੋਣ ਚਵਾ ਪੂਰਾ ਇੱਕ ਨੰਬਰ ਆ, ਜਮਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ। ਤੇ ਵੀਰੇ ਚੋਣ ਚਵਾ ਦੀ ਨਰਮ ਹੈ ਜਮਾ?
ਬਾਹਾਂ ਜੀ ਬਾਹਲੀ ਨਰਮ ਆ, ਨਿੱਕਾ ਜਿਹਾ ਜਵਾਕ ਵੀ ਕੱਢ ਦੂ ਸਾਰਾ।
ਠੀਕ ਹੈ, ਤੇ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਦਿੱਕਤ ਹੀ ਨਹੀਂ ਹੈ ਨਾ ਜਮਾ।
ਉਹ ਮਹਾਂ ਜੀ।
ਤੇ ਰੇਟ ਆਪਾਂ ਇਹਦਾ ਕੀ ਰੱਖਿਆ ਹੈਗਾ ਜੀ?
ਰੇਟ ਫੋਨ ਤੇ ਕਰਾਂਗੇ ਜੀ, ਹੋਊ ਜਾਏ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ। ਤੇ ਕਹਿਣ ਦਾ ਭਾਵ ਕਿੰਨਾ ਦੁੱਧ ਮੰਨ ਕੇ ਸਹੀ ਲੈ ਲਿਆ ਬੰਦਾ?
ਹਾਂਜੀ। 20 ਤੋਂ ਪਲੱਸ ਦੇ ਦੂ ਜੀ, 20 ਮੰਨ ਕੇ ਲੈ ਲਈ।
ਤੋਰੀ ਬਾਹਰ ਨੂੰ। ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬੈਠਦੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪੜੀ। ਦੂਜਾ ਸੂਆ ਸੂਈ ਸਵਾਈ ਆ ਤੇ ਥਣ ਬਿਲਕੁਲ ਗੁਲਾਬੀ ਆ। ਠੀਕ ਆ, ਹੱਥੀ ਚਵਾਈ ਵਾਲਾ ਥਣ ਹਨਾ। ਤੇ ਬਾਕੀ ਬੱਚਾ ਮਗਰ ਬਹੁਤ ਪਿਆਰਾ ਜਿਹਦਾ ਬੱਚੀ ਨੇ ਹਨਾ। ਜਰਸੀ ਨਸਲ ਦੀ ਆ ਗਈ ਪਿੱਛੇ ਬੱਚੀ।
ਹਾਂਜੀ।
ਤੇ ਵੀਰੇ ਨੰਬਰ ਬੋਲ ਦੀ ਆਪਣਾ ਦੁਬਾਰੇ।
7839967168 ਜੀ।
ਠੀਕ ਹੈ, ਸੂਈ ਸਵਾਈ ਜੇਰ ਜੂਰ ਜਮਾ ਓਕੇ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕਿਸੇ ਵੀਰ ਦੇ ਬੈਡ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ।